ਵੀ ਮੰਨ ਲਓ ਜੇ ਨਾ ਤੁਸੀਂ ਦੁਕਾਨਦਾਰ ਆ, ਤੁਹਾਡੇ ਬਾਹਲੀ ਕੰਮ ਦੀ ਵੀਡੀਓ ਬਣਾ ਕੇ ਦੇਣ ਲੱਗਿਆ ਮੈਂ ਤੁਹਾਨੂੰ। ਕਿਉਂ ਕੰਮ ਦੀ ਹੈ? ਜੇ ਤੁਸੀਂ ਰੈਸਟੋਰੈਂਟ ਬਣਾਉਣ ਲੱਗੇ ਆ, ਸ਼ੋਰੂਮ ਪਾਉਣ ਲੱਗੇ ਆ, ਦੁਕਾਨ ਪਾਉਣ ਲੱਗੇ ਆ, ਜਾਂ ਦੁਕਾਨ ਪਾਈ ਹੋਈ ਹੈ ਤੇ ਤੁਹਾਡਾ ਮਨ ਕਰਦਾ ਕਿ ਯਾਰ ਥੋੜੀ ਜਿਹੀ ਤਬਦੀਲੀ ਹੋ ਜੇ ਤਾਂ ਗੱਲਬਾਤ ਬਣ ਜੇ। ਅਸਲ ਦੇ ਵਿੱਚ ਗੱਲ ਕੀ ਹੈ ਕਿ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਨਾ ਜਦੋਂ ਤੁਹਾਡੀ ਦੁਕਾਨ ਦੇ ਵਿੱਚ ਘੈਂਟ ਚੀਜ਼ ਪਈ ਹੁੰਦੀ ਹੈ ਤਾਂ ਤੁਹਾਡੀਆਂ ਰੱਖੀਆਂ ਹੋਈਆਂ ਜਿਹੜਾ ਤੁਹਾਡਾ ਸੌਦਾ ਹੈ ਨਾ, ਉਹ ਵੀ ਘੈਂਟ ਦਿਸਣ ਲੱਗ ਜਾਂਦਾ, ਸੋਹਣਾ ਦਿਸਣ ਲੱਗ ਜਾਂਦਾ। ਤਾਂ ਆਪਾਂ ਇੱਕ ਇਹੋ ਜਿਹੇ ਬੰਦਿਆਂ ਕੋਲੇ ਲੈ ਕੇ ਆਇਆ, ਮੈਂ ਬਾਈ ਜੋਗਰਾਜ ਸਿੰਘ ਜੋਗੇ ਹੋਣਾ ਕੋਲੇ ਲੈ ਕੇ ਆਇਆ, ਜਿਹੜੇ ਆਪਦੇ ਪਿੰਡ ਦੇ ਵਿੱਚ ਬੈਠੇ ਆ। ਇੱਥੇ ਇਹ ਇੰਨਾ ਸੋਹਣਾ ਕੰਮ ਕਰਦੇ ਆ ਦੁਕਾਨਦਾਰਾਂ ਵਾਸਤੇ ਵੀ ਜਿਹਨੂੰ ਦੇਖ ਕੇ ਤੁਹਾਡਾ ਮਨ ਖੁਸ਼ ਹੋ ਜਾਊਗਾ ਤੇ ਜਾਇਜ਼ ਰੇਟ ਦੇ ਵਿੱਚ ਕੰਮ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਵੀਰੇ ਕਿੰਨਾ ਟਾਈਮ ਹੋ ਗਿਆ ਯਾਰ, ਸੋਹਣਾ ਹੀ ਬਹੁਤ ਬਣਾਇਆ ਪਿਆ ਯਾਰ ਤੁਹਾਡਾ ਜੁਗਾੜ।
ਇਹਨੂੰ ਬਈ ਸਾਨੂੰ ਕਈ ਸਾਲ ਹੋ ਗਏ ਲਗਭਗ ਬਣਾਉਂਦੇ ਨੂੰ ਜੀ।
ਕਿੰਨੇ ਸਾਲ ਹੋ ਗਏ?
ਹਾਂਜੀ, ਲਗਭਗ 2011 ਤੋਂ ਅਸੀਂ ਸ਼ੁਰੂ ਕਰਿਆ ਸੀ, 11 12।
ਹਾਂ, ਆ ਆ ਆ ਰੈਸਟੋਰੈਂਟ ਵਾਸਤੇ ਆ?
ਹਾਂਜੀ, ਇਹਨੂੰ ਕੈਫੇ ਬੂਥ ਬੋਲਦੇ ਆ ਬਾਈ ਜੀ।
ਅੱਛਾ।
ਹਾਂਜੀ, ਤੇ ਇਹ ਜ਼ਿਆਦਾਤਰ ਹੋਟਲਾਂ ਵਗੈਰਾ, ਕੈਫੇ, ਹਾਂਜੀ, ਪੀਜੇ ਪੂਜੇ ਵਾਲਿਆਂ ਵਾਸਤੇ।
ਆ ਜਿਹੜੇ ਮਤਲਬ ਪੀਜੇ ਪੂਜੇ ਵਾਲੇ ਆ,
ਹਾਂਜੀ, ਇਹਨੂੰ ਜ਼ਿਆਦਾ ਫਾਸਟ ਫੂਡ ਵਾਲੇ ਵਰਤਦੇ ਜੀ।
ਜੇ ਇਹਨੂੰ ਲਮਕਦਾ ਕਰਨਾ ਹੋਵੇ ਲਮਕਦਾ ਹੋ ਜਾਊਗਾ?
ਹਾਂਜੀ, ਲਮਕਦਾ ਵੀ ਹੋ ਜੂਗਾ ਜੀ ਇਹ।
ਜੇ ਇਹਨੂੰ ਐ ਸੰਗਲ ਪਾ ਕੇ, ਦੋ ਦੋ ਸੰਗਲ ਪਾ ਕੇ ਲਮਕਾਉਣਾ ਹੋਵੇ ਹਵਾ ਦੇ ਵਿੱਚ,
ਹਾਂਜੀ ਹਾਂਜੀ ਹਾਂ ਹਾਂਜੀ, ਲਮਕਦਾ ਵੀ ਹੋ ਜੂਗਾ ਜੀ।
ਲਮਕਦਾ ਵੀ ਹੋ ਜਾਊਗਾ।
ਹਾਂਜੀ ਹਾਂਜੀ ਹਾਂਜੀ
ਵੀ ਮੰਨ ਕੇ ਚਲੋ ਕਿਸੇ ਬੰਦੇ ਨੇ ਪਾਣੀ ਦੇ ਉੱਤੋਂ ਦੀ ਐ ਹੌਲੀ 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 ਐ ਬੈਠੇ ਐ ਖਾਈ ਜਾਣ ਤੇ ਐ ਘੁੰਮੀ ਜਾਵੇ, ਪੰਜ ਚਾਰ ਹੋਣ ਹਨਾ ਪ੍ਰੀਤ ਬੋਗੀਆਂ ਜੀਆਂ, ਗੱਲ ਬਣ ਜੂ ਯਾਰ ਐ ਹਨਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ
ਆ ਇਹ ਬਣਾ ਦਿੰਦੇ ਆ ਇਹਨੂੰ ਲਮਕਦਾ ਕਰ ਦਿਓਗੇ ਜੇ ਮੰਨ ਲਓ ਇਹਨੂੰ ਲੋੜ ਪਈ ਤਾਂ, ਨਹੀਂ ਥੱਲੇ ਰੱਖਦਾ ਤਾਂ ਕਰ ਹੀ ਦਿੰਦੇ ਆ।
ਹਾਂਜੀ, ਇਹਨੂੰ ਲਮਕਦਾ ਕਰ ਦਿਆਂਗੇ। ਹਾਂਜੀ ਹਾਂਜੀ, ਥੱਲੇ ਰੱਖਦੇ। ਹਾਂਜੀ ਹਾਂਜੀ, ਇਹ ਇੰਡੋਰ ਵਾਲਾ, ਇਹਦੇ ਵਿੱਚ ਹੀ ਅਸੀਂ ਆਊਟਡੋਰ ਵੀ ਬਣਾਉਂਦੇ ਹੈਗੇ।
ਇਹ ਐਂਡੋਰ ਵਾਲਾ, ਅੱਛਾ ਆਊਟਡੋਰ ਵੀ ਬਣ ਜਾਂਦਾ ਜੇ ਕਿਸੇ ਨੇ ਬਾਹਰ ਰੱਖਣਾ ਤਾਂ ਉਹਦੇ ਲਈ ਫਿਰ ਲੋਹੇ ਦਾ ਬਣੂਗਾ
ਹਾਂਜੀ, ਆਊਟਡੋਰ ਵੀ ਬਣਾਉਂਦੇ। ਹਾਂਜੀ ਹਾਂਜੀ, ਇਹ ਜਿਵੇਂ ਲੋਹੇ ਦਾ ਜੀ, ਇਹਦੇ ਵਿੱਚ ਜਿਹੜੀ ਸ਼ੀਟ ਹੈਗੀ ਉਹ ਜਿਹੜੀ ਗੱਡੀਆਂ ਦੀ ਛੱਤ ਬਣਦੀ ਹੈਗੀ ਉਸ ਚੀਜ਼ ਦੀ ਬਣੀ ਹੋਈ ਹੈ ਜੀ ਇਹ।
ਜੀ। ਹਾਂ ਹਾਂ, ਜਿਹੜੀ ਆਮ ਤੌਰ ਤੇ ਆਪਣੀਆਂ ਗੱਡੀਆਂ ਦੇ ਵਿੱਚ ਛੱਤ ਲੱਗੀ ਹੁੰਦੀ ਹੈ
ਹਾਂਜੀ, ਤੇ ਉਹੀ ਇਹਦੇ ਵਿੱਚ ਉਸ ਤਰ੍ਹਾਂ ਦੀਆਂ ਸੀਟਾਂ ਬਣਾਈਆਂ ਹੋਈਆਂ ਨੇ ਜੀ।
ਜੀ।
ਤੇ ਇਹ ਦੇ ਵਿੱਚ 4 ਸੀਟਾਂ, 2 ਸੀਟਾਂ, 6 ਸੀਟਾਂ ਜੀ, ਅਲੱਗ-ਅਲੱਗ।
ਹਾਂ,
ਜਿਹੜੀ ਇਹਦੀ ਬਾਹਰ ਦੀ ਸੀਟ ਹੈਗੀ ਹੈ ਜੀ, ਉਹ ਬਾਹਰ ਦੀ ਇਹਦੀ PVC ਦੀ ਸ਼ੀਟ ਬਣੀ ਹੋਈ।
ਹੂੰ ਹੂੰ PVC ਦੀ ਬਣੀ ਵੀ ਹੈ,
ਹਾਂਜੀ, ਜਿਹੜੇ ਆਊਟਡੋਰ ਦੇ ਵਿੱਚ ਇਹਦੇ ਵਿੱਚ ਸਟੀਲ, ਲੋਹੇ, ਅਲੱਗ-ਅਲੱਗ ਕਈ ਲਗਭਗ 15 ਡਿਜ਼ਾਈਨ ਹੈਗੇ ਸਾਡੇ ਕੋਲ ਇਹਦੇ।
ਉਹ ਅਗਲੇ ਦੇ ਖਰਚੇ ਦੇ ਹਿਸਾਬ ਨਾਲ, ਖਰਚੇ ਦੇ ਹਿਸਾਬ ਨਾਲ।
ਹਾਂਜੀ, ਖਰਚੇ ਦੇ ਹਿਸਾਬ ਨਾਲ।
ਤੇ ਆ ਵੀ PVC ਆ ਹਨਾ, PVC ਦੀ ਆ ਭਾਬੀ, ਜ਼ਿੰਮੇਵਾਰੀ ਅਗਲੇ ਦੀ ਨਹੀਂ।
ਹਾਂਜੀ ਹਾਂਜੀ, ਇਹ PVC ਹੈ। ਹਾਂਜੀ, ਇਹਦੀ ਸਾਡੀ ਪੂਰੀ ਫੁੱਲ ਜ਼ਿੰਮੇਵਾਰੀ ਆ, ਔਰ ਉਹਦੇ ਉੱਪਰ ਜਿਹੜਾ ਪੇਂਟ ਹੈਗਾ ਉਹ ਪਾਊਡਰ ਕੋਟਿੰਗ ਹੈ ਜੀ।
ਕਿੰਨੇ ਕਿੰਨੇ ਚਿਰ ਦੇ ਵਿੱਚ ਬਈ ਇਹ ਤੁਸੀਂ ਤਿਆਰ ਕਰਕੇ ਦੇ ਦੋਗੇ?
ਇਹ ਜੀ ਸਾਡੇ ਕੋਲ ਲਗਭਗ 1 ਮਹੀਨਾ ਜੀ।
ਇੱਕ ਮਹੀਨਾ ਆਰਡਰ ਦੇਵੇ ਤਾਂ ਇੱਕ ਮਹੀਨਾ।
ਹਾਂ ਹਾਂਜੀ, ਆਰਡਰ।
ਤੇ ਆ ਆ ਆ ਆ ਕੀ ਆਈਫਲ ਟਾਵਰ ਜੀ?
ਇਹ ਆਈਫਲ ਟਾਵਰ ਹੈ ਜੀ। ਹਾਂਜੀ, ਇਹਦੀ ਹਾਈਟ ਲਗਭਗ 8.25 ਫੁੱਟ ਹੈ ਜੀ, ਤੇ ਇਹ ਅਸੀਂ 4 ਫੁੱਟ ਤੋਂ ਬਣਾਉਣੇ ਸ਼ੁਰੂ ਕਰ ਦਿੰਦੇ ਹਾਂ ਤੇ 16 ਫੁੱਟ ਤੱਕ ਬਣਾ ਦਿੰਦੇ ਹਾਂ।
ਨਹੀਂ ਤੁਸੀਂ ਆਪ ਹੀ ਬਣਾਉਂਦੇ ਆ ਇਹ?
ਹਾਂਜੀ, ਇਹ ਵੀ ਸਾਰਾ ਕੁਝ ਸਾਡਾ ਆਪਦਾ ਬਣਿਆ ਹੋਇਆ ਜੀ।
ਅੱਛਾ, ਮਤਲਬ ਮੈਂ ਤਾਂ ਕਿਹਾ ਕਿਤੇ ਸ਼ਾਇਦ ਲਿਆ ਕੇ ਵੇਚਦੇ ਆ।
ਹਾਂ, ਨਹੀਂ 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 ਜੀ, ਲਿਆਂਦੀ ਹੋਈ ਇਹਦੇ ਵਿੱਚ ਕੋਈ ਚੀਜ਼ ਨਹੀਂ, ਸਾਰਾ ਸਮਾਨ ਸਾਡਾ ਆਪਦਾ ਬਣਿਆ ਹੋਇਆ ਜੀ।
ਆਪ ਦਾ ਯਾਰ ਕਮਾਲ ਆ, ਕਟਿੰਗ ਕੁਟਿੰਗ ਕਰਾ ਕੇ ਬਣਾਇਆ ਜਮਾਂ ਉਵੇਂ ਪਿਆ ਹਨਾ।
ਹਾਂ ਹਾਂ,
ਅੱਛਾ, ਜਿੱਡਾ ਮਰਜ਼ੀ ਵੱਡਾ ਕਰਾ ਲਓ।
ਹਾਂਜੀ, 4 ਫੁੱਟ ਤੋਂ ਲੈ ਕੇ 16 ਫੁੱਟ ਤੱਕ ਅਸੀਂ ਬਣਾ ਦਿੰਦੇ ਹਾਂ।
ਤੇ ਇਹਦੇ ਵਿੱਚ ਲਾਈਟਾਂ ਲੂਟਾਂ ਲਾ ਕੇ ਜਿਵੇਂ ਇਹ ਆਮ ਤੌਰ ਤੇ ਕੌਣ ਰੱਖਦੇ ਆ?
ਇਸ ਨੂੰ ਵੀ ਜ਼ਿਆਦਾਤਰ ਕਈ ਵਾਰੀ ਕੋਈ ਹੋਟਲਾਂ ਵਾਲੇ ਜਾਂ ਸਕੂਲਾਂ ਵਾਲੇ ਜੀ, ਤੇ ਜਾਂ ਕੋਈ ਕੋਠੀਆਂ ਦੇ ਵਿੱਚ ਰੱਖਣ ਵਾਸਤੇ ਵੀ ਲੈ ਜਾਂਦੇ।
ਕੋਠੀਆਂ ਦੇ ਵਿੱਚ ਰੱਖਣ ਵਾਲਾ ਵੀ ਖਰੀਦ ਸਕਦਾ।
ਹਾਂਜੀ
ਇਹਦੇ ਵਿੱਚ ਥੋੜਾ ਜਿਹਾ ਲਾਈਟਿੰਗ ਲੂਟਿੰਗ ਕਰਕੇ ਇਹਨੂੰ ਥੋੜਾ ਚਮਕਦਾਰ ਬਣਾ ਕੇ ਹਨਾ, ਘੈਂਟ ਤਰੀਕੇ ਨਾਲ ਇਹਦੇ ਉੱਪਰ ਲਾਈਟਾਂ ਪੈਂਦੀਆਂ ਕਰਕੇ ਤੇ ਗੱਲਬਾਤ ਬਣ ਜੂਗੀ।
ਹਾਂਜੀ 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 ਹਾਂਜੀ
ਮਤਲਬ ਕਹਿਣ ਤੋਂ ਭਾਵ ਵੀ ਜੇ ਕਿਸੇ ਨੇ ਕੋਠੀ ਦੇ ਵਿੱਚ, ਮੈਂ ਤਾਂ ਕਹਿੰਦਾ ਯਾਰ ਜਿਹੜੇ ਢਾਬਿਆਂ ਵਾਲੇ ਆ ਉਹ ਇਹਨੂੰ ਰੱਖੋ ਥੋੜਾ ਜਿਹਾ ਵੱਡਾ ਬਣਾ ਕੇ, ਅਟਰੈਕਟਿਵ ਲੱਗੂਗਾ।
ਹਾਂਜੀ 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 ਹਾਂਜੀ
ਢਾਬਿਆਂ ਵਾਲੇ ਜੇ ਮੂਹਰੇ ਰੱਖਣਗੇ ਨਾ ਆਮ ਤੌਰ ਤੇ, ਤਾਂ ਉਹਦੇ ਨਾਲ ਫਿਰ ਨਿਗਾਹ ਪੈਂਦੀ ਹੈ, ਚੀਜ਼ ਵੱਖਰੀ ਚੀਜ਼ ਹੈ, ਅਲੱਗ ਚੀਜ਼ ਹੈ, ਇਹ ਰੱਖਣੀ ਚਾਹੀਦੀ ਹੈ, ਰੱਖਣੀ ਚਾਹੀਦੀ ਹੈ।
ਹਾਂਜੀ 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 ਹਾਂਜੀ
ਤੇ ਆਹ ਯਾਰ ਮੈਨੂੰ ਰੈਕ ਦੱਸ, ਆਮ ਤੌਰ ਤੇ ਨਾ ਰੈਕ ਸੱਚੀ ਇੱਕ ਦੁਕਾਨਦਾਰਾਂ ਦੀ ਬਹੁਤ ਵੱਡੀ ਪ੍ਰੋਬਲਮ ਆ।
ਹਾਂਜੀ।
ਪਹਿਲੀ ਤਾਂ ਗੱਲ ਰੈਕ ਮਿਲਦੇ ਨਹੀਂ ਇੰਨੇ ਘੈਂਟ, ਜੇ ਮਿਲਦੇ ਤਾਂ ਫਿੱਟ ਹੋਣ ਵਾਲਾ ਸਿਸਟਮ ਨਹੀਂ ਹੁੰਦਾ।
ਨਹੀਂ, ਫਿੱਟ ਅਸੀਂ ਸਾਰਾ ਕੁਝ ਬਣਾ ਕੇ ਜੀ ਅੱਗੇ ਦੀ ਤੱਕ ਪਹੁੰਚ, ਉਸ ਤੋਂ ਬਾਅਦ ਫਿਟਿੰਗ ਵੀ ਅਸੀਂ ਆਪ ਕਰਕੇ ਆਉਂਦੇ ਹਾਂ ਜੀ ਇਸ ਦੀ।
ਕਿੰਨੇ ਤਰ੍ਹਾਂ ਦੇ ਡਿਜ਼ਾਈਨ ਮਿਲ ਜਾਂਦੇ ਰੈਕਾਂ 'ਚ?
ਸਾਡੇ ਕੋਲੇ ਜੀ ਇਹਦੇ ਵਿੱਚ ਜੇ ਸਾਰੇ ਡਿਜ਼ਾਈਨਾਂ ਦੀ ਗਿਣਤੀ ਲਾਈਏ ਤਾਂ 100 ਤੋਂ ਵੀ ਜ਼ਿਆਦਾ ਨੇ ਜੀ।
ਅੱਛਾ, ਇੰਨੇ ਆ?
ਹਾਂਜੀ, ਕਿਸੇ ਵੀ ਕੰਪਨੀ ਦਾ ਹੋਵੇ ਉਹ ਅਸੀਂ ਬਣਾਉਂਦੇ ਹਾਂ ਜੀ।
ਅੱਛਾ, ਮਤਲਬ ਜਿਵੇਂ ਤੁਸੀਂ ਉਹਦੀ ਗੱਲ ਕਰਦੇ ਸ਼ਾਇਦ ਉਹ ਆਕਟੇਵ ਦਾ
ਹਾਂਜੀ, ਹਾਂ ਹਾਂ, ਆਕਟੇਵ ਵਾਲਿਆਂ ਦੇ ਨਾਲ ਮਿਲਦਾ ਜੁਲਦਾ ਮਾਡਲ ਹੈ ਜੀ ਇਹ।
ਜੀ।
ਹਾਂਜੀ, ਇਹਦੇ ਵਿੱਚ ਜਿੰਨੇ ਵੀ ਬ੍ਰਾਂਡ ਹੈਗੇ ਉਹ ਸਾਰੇ ਆਪੋ ਆਪਦਾ ਅੱਡੋ ਅੱਡੀ ਡਿਜ਼ਾਈਨ ਦੇ ਹਿਸਾਬ ਨਾਲ ਤਿਆਰ ਕਰਵਾਉਂਦੇ ਆ ਜੀ।
ਅੱਛਾ ਜੀ।
ਹਾਂਜੀ,
ਤੇ ਇਹ ਤੁਹਾਡੇ ਤੋਂ ਬ੍ਰਾਂਡਾਂ ਵਾਲੇ ਵੀ ਕਹਿ ਦਿੰਦੇ ਆ ਸਾਨੂੰ ਬਣਾ ਦੇ?
ਹਾਂ, ਕਈ ਹੈਗੇ ਜੀ, ਦੋ ਚਾਰ ਸਾਡੇ ਕੋਲ ਹੈਗੇ ਜਿਹੜੇ ਬ੍ਰਾਂਡ ਅਸੀਂ ਬਣਾਉਂਦੇ ਆ ਜੀ। ਨਹੀਂ ਤਾਂ ਸਾਡਾ ਖੁੱਲ੍ਹਾ ਕੰਮ ਆ, ਸਾਥੋਂ ਕੋਈ ਬਣਵਾਵੇ ਜੀ।
ਜੇ ਕੋਈ ਵੀ ਦੁਕਾਨਦਾਰ ਕਹਦੇ ਯਾਰ ਵੀ ਮੈਨੂੰ ਆਕਟੇਵ ਵਾਲਿਆਂ ਦਾ, ਨਾਈਕ ਵਾਲਿਆਂ ਦਾ ਜਿਹੜਾ ਵੀ ਮਰਜ਼ੀ ਬਣਾ ਦੇ, ਉਹ ਬਣਾ ਦਿੰਦੇ ਹੋ ਤੁਸੀਂ?
ਹਾਂਜੀ ਹਾਂਜੀ ਹਾਂਜੀ, ਬਣਾ ਦਿੰਦੇ ਆ ਜੀ।
ਉਹ ਬਣਾ ਕੇ ਦੇ ਦਿੰਦੇ ਆ।
ਹਾਂਜੀ
ਇਹਦੇ 'ਚ ਵੀ ਇੱਕ ਤਾਂ ਕੰਧ 'ਚ ਲੱਗਣ ਵਾਲਾ ਹੋ ਗਿਆ ਹਨਾ ਬਾਈ?
ਹਾਂਜੀ ਹਾਂਜੀ ਹਾਂਜੀ,
ਆ ਕੰਧ 'ਚ ਲੱਗਣ ਵਾਲੇ ਹੋ ਗਏ।
ਇਹ ਕੰਧ 'ਚ ਹੋ ਗਿਆ ਜੀ।
ਹੂੰ
ਇਸ ਦੀ ਬਸ ਇਹੀ ਪੈਪ ਪਿੱਛੇ ਹੋ ਗਈ ਜੀ, ਉਸ ਦੀ ਉਹੀ ਪੈਪ ਅੱਗੇ ਹੋ ਗਈ ਜੀ।
ਜੀ। ਹਾਂ, ਆਹ ਦੇਖੋ, ਆਹ ਸ਼ੀਸ਼ੇ ਵਾਲਾ ਹੋ ਗਿਆ, ਆਹ ਸ਼ੀਸ਼ੇ ਵਾਲਾ ਹੋ ਗਿਆ, ਤੇ ਆਹ ਲੱਕੜ ਵਾਲਾ ਹੋ ਗਿਆ, ਆਹ ਪਲਾਈ ਵਾਲਾ ਹੋ ਗਿਆ, ਇਹ ਪਲਾਈ ਵਾਲਾ ਹੋ ਗਿਆ।
ਹਾਂਜੀ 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 ਹਾਂਜੀ, ਇਹ ਪਲਾਈ ਵਾਲਾ ਹੋ ਗਿਆ। ਹਾਂਜੀ,
ਆਹ ਲੱਕੜ ਕਾਹਦੀ ਲੱਗੀ ਆ? ਸੋਹਣੀ ਬੜੀ ਆ ਲੱਕੜ ਇਹ।
ਇਹ ਲੱਕੜ ਇਸ ਨੂੰ ਕੈਲ ਕਹਿ ਦਿੰਦੇ ਜੀ, ਜੰਮੂ ਵਾਲੀ। ਤੇ ਬਾਕੀ ਇਹ ਹੈ ਇੰਪੋਰਟਡ ਲੱਕੜ ਜੀ, ਖਰਾਬ ਇਸ ਨੂੰ ਹੋਣਾ, ਇਹਨੂੰ ਕੀ ਹੋਣਾ ਜੀ ਇਹਦੇ ਉੱਤੇ।
ਖਰਾਬ ਨਹੀਂ ਹੁੰਦੀ ਇਹਨੂੰ ਖਰਾਬ ਤਾਂ ਹੋਣਾ ਕੀ ਹੈ। ਇੱਕ ਸਭ ਤੋਂ ਵਧੀਆ ਗੱਲ ਪਤਾ ਕੀ ਆ ਵੀ ਇਹਦਾ ਕੰਧ ਦੇ ਨਾਲ ਕੰਸਰਨ ਕੋਈ ਨਹੀਂ, ਇਸ ਕਰਕੇ ਵੀ ਨਹੀਂ ਖਰਾਬ ਹੁੰਦੇ ਜਿਹੜੇ।
ਹਾਂਜੀ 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 ਹਾਂਜੀ, ਜਿਵੇਂ ਕਿਰਾਏ ਵਾਲੀ ਦੁਕਾਨ ਆ ਗਈ ਕੋਈ ਵੀ, ਤਾਂ ਉਸ ਦੇ ਵਿੱਚ ਇਹਨੂੰ ਖੋਲ੍ਹਣਾ ਚੱਕਣਾ ਜਾਂ ਸਾਲ ਬਾਅਦ ਲੱਕੜ ਵਾਲੀ ਦੀ ਫਿਟਿੰਗ ਹੋ ਜਾਂਦੀ ਹੈ, ਉਹ ਪੱਟੀ ਦਾ ਨਹੀਂ ਹੈ ਦੁਬਾਰੇ, ਤਾਂ ਜੇ ਪੱਟਿਆ ਜਾਵੇ ਤਾਂ ਖਰਾਬ ਹੋ ਜਾਂਦਾ।
ਹੂੰ
ਤਾਂ ਇਸ ਨੂੰ ਸਾਡੇ ਨੂੰ ਕਿਤੋਂ ਵੀ ਖੋਲ੍ਹ ਕੇ ਤੁਸੀਂ ਕਿਤੋਂ ਵੀ ਕਿਤੇ ਲਿਜਾ ਸਕਦੇ ਹੋ।
ਹੂੰ ਹਾਂ,
ਔਰ ਜਿਹੜਾ ਕਲਰ ਸਾਡੇ ਇਹਦੇ ਉੱਤੇ ਪਾਊਡਰ ਕੋਟਿੰਗ ਹੋਈ ਆ, ਤਾਂ ਇਸ ਦੀ ਸਾਡੀ ਫੁੱਲ ਗਾਰੰਟੀ ਹੋਊਗੀ।
ਇਹ ਤਾਂ ਲੈਣਾ ਹੀ ਨਹੀਂ, ਇਹ ਤਾਂ ਖਰਾਬ ਹੋਣਾ ਹੀ।
ਹਾਂਜੀ, ਇਹਦੇ ਵਿੱਚ ਜਿਵੇਂ ਹੁਣ ਪੈਪ ਅਸੀਂ ਜਿਸਤੀ ਲਾਉਂਦੇ ਜੀ, ਤਾਂ ਜਿਵੇਂ ਕੋਈ ਸਟੀਲ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਹੋਰ ਕਿਸੇ ਨੇ ਅਲੱਗ ਕਰਾਉਣਾ ਹੋਵੇ ਤਾਂ ਉਹ ਵੀ ਅਸੀਂ ਕਰਕੇ ਦੇਵਾਂਗੇ।
ਉਹ ਆਪਾਂ ਆਪਦੇ ਖਰਚੇ ਦੇ ਹਿਸਾਬ ਨਾਲ ਬੰਦਾ ਕਰ ਸਕਦਾ।
ਹਾਂਜੀ, ਖਰਚੇ ਦੇ ਹਿਸਾਬ ਨਾਲ। ਹਾਂਜੀ।
ਤੇ ਆਹ ਕੱਚ ਵਾਲਾ ਹੋ ਗਿਆ ਇਹ,
ਹਾਂਜੀ, ਇਹ ਚੀਜ਼ ਉਹੀ ਆ ਬਸ ਪਾਈਪ ਵਗੈਰਾ ਜੀ, ਇਹਦੇ ਵਿੱਚ ਇਕੱਲੇ ਆ ਸ਼ੀਸ਼ੇ ਦਾ ਹੀ ਫਰਕ ਹੋਵੇਗਾ।
ਤੇ ਇਹਦੇ ਕੱਚ ਦੇ ਪਾਤੇ।
ਹਾਂਜੀ ਹਾਂਜੀ, ਇਹ ਜ਼ਿਆਦਾਤਰ ਜੀ ਨਾ ਕੱਪੜੇ ਇਸ ਸਾਈਡ ਵੀ ਜਿਵੇਂ ਟੰਗੇ ਜਾਣਗੇ ਤੇ ਇੱਧਰ ਤੈਹਾਂ ਮਾਰ ਕੇ ਰੱਖੇ ਜਾਣਗੇ, ਉਸ ਲਈ ਇਹ ਰੱਖੇ ਜਾਂਦੇ ਆ।
ਆ ਵੀ ਰਹਿ ਕੀ ਆ? ਅੱਛਾ ਅੱਛਾ, ਉਹਦੇ ਲਈ ਬਣੇ ਹੋਏ ਆ।
ਹਾਂਜੀ, ਇਹ ਕਾਊਂਟਰ ਆ ਗਿਆ ਜੀ ਕੱਪੜੇ ਦਿਖਾਉਣ ਵਾਸਤੇ।
ਤੇ ਆ ਵੀ ਕੱਪੜਿਆਂ ਦਾ? ਅੱਛਾ, ਇਹ ਕੱਪੜੇ ਦਿਖਾਉਣ ਵਾਸਤੇ ਕਾਊਂਟਰ ਆ ਗਿਆ।
ਹਾਂਜੀ, ਇਹਦੇ ਵਿੱਚ ਜਿਵੇਂ ਕਲਰ ਹੋ ਗਿਆ ਜੀ, ਜਿਵੇਂ ਹੁਣ ਇਹ ਗੋਲਡਨ ਕਲਰ ਚੱਲ ਰਿਹਾ ਜੀ, ਤਾਂ ਇਹਦੇ ਵਿੱਚ ਸਾਡੇ ਕੋਲ ਗੋਲਡਨ ਕਲਰ ਦਾ ਵੀ ਆਪਸ਼ਨ ਹੈ ਜੀ।
ਕਲਰ ਜਿਹੜਾ ਮਰਜ਼ੀ ਕਰਾ ਲੇ, ਜਿਹੜਾ ਮਰਜ਼ੀ ਕਰਾ ਲੇ।
ਹਾਂ, ਕਲਰ ਜਿਹੜਾ ਕੋਈ ਮਰਜ਼ੀ ਕਰਵਾਵੇ। ਹਾਂਜੀ
ਇਹ ਇੱਕ ਮੈਨੂੰ ਆਹ ਦਿਖਾ, ਆ ਜਿਹੜਾ ਹੈਗਾ ਜਮਾ ਸੈਂਪਲ ਆ ਵੀ ਜੇ ਕਿਸੇ ਨੇ ਕੰਧ ਨਾਲ ਲਾਉਣਾ ਹੀ ਨਹੀਂ।
ਹਾਂਜੀ, ਇਹ ਜੀ ਜ਼ਿਆਦਾਤਰ ਕਰਿਆਨੇ ਵਾਲਿਆਂ ਦੇ ਚੱਲਦੇ ਨੇ।
ਅੱਛਾ,
ਹਾਂਜੀ, ਵੈਸੇ ਤਾਂ ਇਹ ਜਿੰਨੇ ਸੁਪਰ ਮਾਰਕੀਟ ਆ ਉਸ ਦੇ ਹਿਸਾਬ ਨਾਲ ਇਹ ਸਾਡਾ ਸੈਂਪਲ ਪੀਸ ਆ। ਇਸ ਦੇ ਜਿਸ ਕੰਮ ਵਾਲਾ ਸਾਥੋਂ ਲਊਗਾ ਉਸ ਦੇ ਹਿਸਾਬ ਨਾਲ ਇਹਦੀ ਅੱਗੋਂ ਡਿਜ਼ਾਈਨਿੰਗ ਕਰਕੇ ਦੇਵਾਂਗੇ ਜੀ।
ਠੀਕ ਆ।
ਹਾਂਜੀ, ਔਰ ਸਾਡਾ ਇਹ ਲਗਭਗ 70 ਤੋਂ 80 ਕਿਲੋ ਵਜਨ ਇੱਕ ਸੈਲਫ ਚੱਲੂਗੀ ਜੀ।
ਅੱਛਾ ਜੀ, ਆ ਇੱਕ ਸੈਲਫ ਇੰਨਾ ਵਜਨ ਚੱਲੂਗੀ।
ਹਾਂਜੀ ਹਾਂ, ਇੱਕ ਸੈਲਫ 70 ਤੋਂ 80 ਕਿਲੋ। ਬਾਕੀ ਸੈਲਫਾਂ ਵੱਡੀਆਂ ਛੋਟੀਆਂ ਜਿਵੇਂ ਜਿਹੋ ਜਿਹਾ ਅਗਲੇ ਦਾ ਕੰਮ ਹੋਵੇ ਤਾਂ ਉਸ ਹਿਸਾਬ।
ਇਹਨੂੰ ਫਿਟਿੰਗ ਕਰਨ ਦੀ ਲੋੜ ਨਹੀਂ, ਇਹ ਭਾਵੇਂ ਵਿਚਾਲੇ ਜਿਵੇਂ ਆਪਾਂ ਦੁਕਾਨ ਗਾਹਕ ਲੰਘਦਾ ਰੱਖਣਾ ਹੁੰਦਾ ਵੀ।
ਹਾਂ ਹਾਂਜੀ ਹਾਂਜੀ, ਇਹ ਦੋਨੋਂ ਸਾਈਡ ਬਣ ਜਾਂਦਾ ਨਾ ਜੀ, ਡਬਲ ਬਣ ਜਾਂਦਾ।
ਹਾਂ,
ਇਹੀ ਸੈਲਫਾਂ ਇਹਦੇ ਇੱਧਰ ਹੋ ਜਾਣਗੀਆਂ ਜੀ, ਉਹ ਸੈਂਟਰ ਰੈਕ ਬੋਲ ਦਿੰਦੇ ਆ, ਇਹ ਦੀਵਾਰ ਦੇ ਨਾਲ ਲੱਗ ਜੂਗਾ ਜੀ।
ਅੱਛਾ, ਮੈਂ ਸਮਝ ਗਿਆ। ਜੇ ਇਹਦੇ ਇੱਧਰ ਵੀ ਐਂ ਲਾਉਣੀਆਂ, ਐਂ ਵੀ ਲੱਗ ਜਾਣਗੀਆਂ, ਇੱਧਰ ਵੀ ਲੱਗ ਜਾਣਗੀਆਂ, ਫਿਰ ਜਿਵੇਂ ਆਲੇ ਪਦਾਲੇ ਦੀ ਗਾਹਕ ਘੁੰਮੀ ਜਾਵੇ ਤੇ ਇਹ ਪਿਆ ਰਹੂਗਾ।
ਹਾਂ ਹਾਂਜੀ ਹਾਂਜੀ, ਲੱਗਣਗੀਆਂ ਜੀ, ਲੱਗਣਗੀਆਂ। ਹਾਂਜੀ ਹਾਂਜੀ ਹਾਂਜੀ, ਇਹ ਪਿਆ ਰਹੂਗਾ ਜੀ। ਹਾਂਜੀ ਹਾਂਜੀ,
ਹਾਂ, ਇਹ ਉਵੇਂ ਬਣ ਗਿਆ। ਤੇ ਆ ਬਾਈ ਆ ਵੀ ਸੈਂਪਲ ਹੀ ਰੱਖੇ ਹੋਏ ਆ।
ਹਾਂ, ਇਹ ਤਾਂ ਸੈਂਪਲ ਆ ਜੀ, ਇਹ ਤਾਂ ਬਸ ਕਈ ਵਾਰੀ ਕੋਈ ਚੀਜ਼ ਹੈਂਗਿੰਗ ਜੀ ਵਾਲੀ ਹੁੰਦੀ ਹੈ ਜੀ, ਤਾਂ ਉਸ ਵਾਸਤੇ ਹੈਗਾ ਜੀ।
ਹਾਂ ਹਾਂ, ਵੀ ਇਹ ਦਿਖਾਉਣ ਨੂੰ ਰੱਖੇ ਹੋਏ ਆ ਆਪਣੇ ਕੋਲ।
ਹਾਂ, ਦਿਖਾਉਣ ਰੱਖਿਆ। ਇਹਦੇ ਵਿੱਚ ਲਗਭਗ ਸਾਡੇ ਕੋਲ 40 ਤੋਂ 50 ਡਿਜ਼ਾਈਨ ਇਹਦੇ ਵਿੱਚ ਹੈਗੇ ਜੀ।
ਤੇ ਆਹ
ਇਹ ਜ਼ਿਆਦਾਤਰ ਜੀ ਬੂਟਾਂ ਵਾਲਿਆਂ ਦੇ, ਇਹਦੇ ਉੱਤੇ ਬੂਟ ਦੇ ਸੈਂਪਲ ਰੱਖੀ ਦੇ ਨੇ।
ਹਾਂ ਜੀ।
ਇਹ ਸਾਡੇ ਕੋਲ 4 ਡਿਜ਼ਾਈਨ ਲੱਗੇ ਹੋਏ ਨੇ, ਤਾਂ ਇਹਦੇ ਵਿੱਚ 10 ਤੋਂ 12 ਡਿਜ਼ਾਈਨ ਇਹਦੇ ਵਿੱਚ ਵੀ ਹੈਗੇ ਸਾਡੇ ਕੋਲ।
ਅੱਛਾ, ਇਹ ਬੂਟਾਂ ਵਾਲਾ ਸ਼ੋਰੂਮ ਵਾਲਾ ਕਰ ਸਕਦਾ।
ਹਾਂਜੀ ਹਾਂਜੀ,
ਤੇ ਉਹ ਝੂਲੇ,
ਇਹ ਝੂਲੇ ਇਹ ਸਾਡੇ ਕੋਲੇ ਲਗਭਗ ਇਹਦੇ 15 ਡਿਜ਼ਾਈਨ ਹੈਗੇ ਨੇ ਜੀ।
ਉਹ ਝੂਲੇ ਦੇ।
ਹਾਂਜੀ, ਤੇ ਇਹ ਜਿਵੇਂ ਵੀ ਕਿਸੇ ਕੋਈ ਦੂਰ ਨੇੜੇ ਭੇਜਣਾ ਹੋਵੇ ਤਾਂ ਉਹ ਵੀ ਅਸੀਂ ਭੇਜ ਦਿਆਂਗੇ ਜੀ।
ਅੱਛਾ, ਜਿੱਥੇ ਮਰਜੀ।
ਹਾਂਜੀ, ਜਿੱਥੇ ਮਰਜ਼ੀ,
ਯਾਰ ਮੈਂ ਦੁਕਾਨਦਾਰਾਂ ਬਾਰੇ ਵੀ ਪੁੱਛਣਾ ਚਾਹੁੰਦਾ ਸੀ ਵੀ ਜੇ ਮੰਨ ਕੇ ਚੱਲੋ ਦੁਕਾਨ ਫਿਟਿੰਗ ਕਰਾਉਣ ਵਾਸਤੇ ਬੰਦਾ ਕੋਈ ਲੁਧਿਆਣੇ ਸੱਦ ਲੇ, ਕੋਈ ਕਿੱਥੇ ਸੱਦ ਲੇ, ਜਲੰਧਰ ਸੱਦ ਲੇ।
ਮੈਂ ਕਿਤੇ ਵੀ ਸੱਦੇ ਜੀ।
ਅੱਛਾ ਜੀ,
ਹਾਂਜੀ, ਪੂਰੇ ਭਾਰਤ 'ਚ ਜਾਵਾਂਗੇ ਜੀ, ਕਿਤੇ ਵੀ ਸੱਦੇ ਜੀ।
ਪੂਰੇ ਭਾਰਤ ਜਿੱਥੇ ਮਰਜੀ ਬੰਦਾ ਤੁਹਾਨੂੰ ਸ਼ੋਰੂਮ ਦਾ ਆਰਡਰ ਦੇਵੇ,
ਹਾਂਜੀ ਹਾਂਜੀ, ਇਹਦਾ ਹਾਂਜੀ, ਅਸੀਂ ਆਪੇ ਆਪਦਾ ਸਮਾਨ ਭੇਜਾਂਗੇ, ਆਪੇ ਅਸੀਂ ਆਪਦੇ ਬੰਦੇ ਫਿਟਿੰਗ ਵਾਲੇ ਭੇਜਾਂਗੇ, ਤਾਂ ਸਾਡੇ ਕੋਲ ਇਹਦਾ ਬਿੱਲ ਵਗੈਰਾ ਸਭ ਕੁਝ ਪੱਕਾ ਬਿੱਲ ਮਿਲੂਗਾ ਜੀ।
ਪੱਕਾ ਹੋਊਗਾ।
ਹਾਂਜੀ,
ਤੇ ਇੱਕ ਯਾਰ ਆਹ ਚੀਜ਼ ਪਈ ਆ, ਇਹ ਕੀ ਆ? ਆਹਾ,
ਇਹ ਇਹਨੂੰ ਸਟੋਨ ਕੋਟਡ ਸੀਟ ਬੋਲ ਦਿੰਦੇ ਆ ਜੀ।
ਹੂੰ।
ਇਹ ਜ਼ਿਆਦਾਤਰ ਕੋਠੀਆਂ ਦੇ ਹੁਣ ਉੱਪਰ ਟੇਪਰ ਜੀ ਜਿਹੜੇ ਡਿਜ਼ਾਈਨ ਬਣਦੇ ਨੇ, ਉਸ ਤੇ ਲੱਗ ਰਹੀ ਹੈ ਜੀ।
ਅੱਛਾ, ਛੱਤ ਤੇ।
ਛੱਤ ਤੇ। ਹਾਂਜੀ ਹਾਂਜੀ, ਛੱਤ।
ਬਾਹਰਲੇ ਸਟੈਪ ਤੇ ਨਹੀਂ ਤਾਂ ਛੱਤ ਤੇ ਹੁੰਦੀ।
ਹੂੰ।
ਹਾਂਜੀ
ਆਹ ਯਾਰ ਵੱਖਰੀ ਚੀਜ਼ ਆ ਯਾਰ, ਮੈਂ ਪਹਿਲੀ ਵਾਰ ਦੇਖ।
ਇਹ ਜੋੜ ਜੋੜ ਕੇ ਯਾਰ ਛੱਤ ਬਾਹਰਲਿਆਂ ਦੇ ਕੋਠਿਆਂ ਤੇ ਨਹੀਂ ਹੁੰਦੀ
ਹਾਂਜੀ ਹਾਂਜੀ
ਹੂੰ ਹੂੰ।
ਜਿਹੜੀ ਐ ਝੌਂਪੜੀ
ਇਹ ਤੁਹਾਡੇ ਕੋਲ ਮਿਲਦੀ ਆ?
ਹਾਂ ਹਾਂਜੀ, ਅਸੀਂ ਇਹਦੀ ਫਿਟਿੰਗ ਕਰਕੇ ਦਿੰਦੇ ਹਾਂ ਜੀ।
ਅੱਛਾ, ਤੁਸੀਂ ਇਹਨੂੰ ਫਿੱਟ ਕਰਦੇ ਹੋ। ਤੁਸੀਂ ਇਹ ਵੇਚਦੇ ਵੀ ਆ?
ਹਾਂਜੀ, ਫਿਟਿੰਗ ਕਰਕੇ। ਨਹੀਂ, ਅਸੀਂ ਇਹ ਊਂ ਸ਼ੀਟ ਨਹੀਂ ਦਿੰਦੇ ਜੀ ਕਿਸੇ ਨੂੰ, ਅਸੀਂ ਇਹ ਤਿਆਰ ਕਰਕੇ ਹੀ ਦਿੰਦੇ ਹਾਂ।
ਅੱਛਾ ਜੀ।
ਹਾਂਜੀ
ਅੱਛਾ, ਇਹ ਤੁਸੀਂ ਫਿੱਟ ਕਰਕੇ ਦਿੰਦੇ ਆ ਜੇ ਕਿਸੇ ਨੇ ਕੋਠੀ ਦੀ ਛੱਤ ਤੇ ਇਹ ਕਰਵਾਉਣੀ ਆ, ਜਿਹਨੂੰ ਇਹਦੇ ਬਾਰੇ ਪਤਾ ਹੈ।
ਹਾਂਜੀ, ਕਰਵਾਉਣੀ। ਹਾਂਜੀ
ਉਹ ਝੌਂਪੜੀ ਟਾਈਪ ਨੀ ਜਿਹੜੀ ਯਾਰ ਉੱਤੇ ਹੁੰਦੀ ਉੱਤੇ।
ਹਾਂ ਹਾਂਜੀ ਹਾਂਜੀ
ਮੈਂ ਸਮਝ ਗਿਆ, ਹੁਣ ਤਾਂ ਮੇਰੇ ਆ ਗਈ ਦਿਮਾਗ 'ਚ ਗੱਲ। ਤੇ ਇਹ ਤੁਸੀਂ ਸ਼ੀਟ ਨਹੀਂ ਇਕੱਲੀ ਦਿੰਦੇ, ਜੇ ਕੋਈ ਫਿੱਟ ਕਰਾਊਗਾ ਤਾਂ ਕਰਕੇ ਦੇਵਾਂਗੇ, ਫਿੱਟ ਕਰਾਊਗਾ ਤਾਂ ਕਰਕੇ ਦੇਵਾਂਗੇ।
ਹਾਂਜੀ ਹਾਂ, ਫਿੱਟ ਕਰਕੇ ਦੇਵਾਂਗੇ ਜੀ। ਹਾਂਜੀ
ਤੇ ਤਕਰੀਬਨ ਤਕਰੀਬਨ ਆਪਾਂ ਸਾਰਾ ਕੰਮ ਕਵਰ ਕਰ ਲਿਆ, ਕੋਈ ਹੋਰ ਵੀ ਕੋਈ ਸਰਵਿਸ ਹੈਗੀ ਹੈ ਜਿਹੜੀ ਤੁਹਾਡੇ ਤੋਂ ਮਿਲਦੀ ਹੈ?
ਹਾਂਜੀ। ਨਹੀਂ, ਜਿਵੇਂ ਜੀ ਅਸੀਂ ਗੇਟ ਗਰਿੱਲਾਂ ਬਣਾਉਂਦੇ ਆ, ਗੇਟ ਅਸੀਂ ਜਿਵੇਂ ਪ੍ਰੋਫਾਈਲ ਗੇਟ ਹੈਗੇ ਜੀ, ਤਾਂ ਉਹਦਾ ਗੇਟ ਦੇ ਪ੍ਰੋਫਾਈਲ ਤੱਕ ਪਾਊਡਰ ਕੋਟਿੰਗ ਆਉਂਦੀ ਆ, ਪਰ ਉਸ ਨੂੰ ਪਿਛਲੀ ਜਿਹੜੀ ਹੈਗੀ ਉਹਦੀ ਪਾਈਪ ਨਹੀਂ ਕੋਈ ਪਾਊਡਰ ਕੋਟਿੰਗ ਕਰਦਾ, ਤਾਂ ਉਹ ਅਸੀਂ ਪਾਈਪ ਵੀ ਉਹਦੀ ਪਾਊਡਰ ਕੋਟਿੰਗ ਕਰਕੇ ਦੇਵਾਂਗੇ।
ਜੀ ਜੀ ਜੀ। ਹੂੰ।
ਤੇ ਜਿਹੜੀ ਉਸ ਦੇ ਜੇ ਉਸ ਨੂੰ ਅਗਲਾ ਸੀਟ ਨੂੰ ਦੁਬਾਰੇ ਕਹੂਗਾ ਤਾਂ ਅਸੀਂ ਪੂਰਾ ਗੇਟ ਦੁਬਾਰੇ ਪਾਊਡਰ ਕੋਟਿੰਗ ਕਰ ਦਿੰਦੇ ਹਾਂ ਜੀ, ਦੋ ਡਬਲ ਕਰ ਦਿੰਦੇ ਹਾਂ ਜੀ ਉਸ ਨੂੰ।
ਠੀਕ, ਠੀਕ ਹੈ ਜੀ।
ਹਾਂਜੀ ਹਾਂਜੀ, ਗੇਟ ਵੀ ਕਰ ਦਿੰਦੇ ਹਾਂ, ਫਰੰਟ ਗਰਿੱਲਾਂ ਜਿਹੜੀਆਂ ਹੈਗੀਆਂ ਨੇ ਉਹ ਵੀ ਅਸੀਂ ਪਾਊਡਰ ਕੋਟਿੰਗ ਕਰ ਦਿੰਦੇ ਹਾਂ ਜੀ।
ਗੇਟ ਵੀ ਕਰਦੇ ਆ, ਗਰਿੱਲਾਂ ਵੀ ਕਰਦੇ ਆ, ਜੰਗਲੇ ਜੰਗਲੇ ਜਿਹੜੇ ਕੋਠਿਆਂ ਦੇ ਜੰਗਲੇ ਜੁੰਗਲੇ ਲੱਗਦੇ ਹੁੰਦੇ ਉਹ ਵੀ ਬਣਾ ਦਿੰਦੇ ਆ।
ਹਾਂਜੀ ਹਾਂਜੀ ਹਾਂਜੀ, ਉਹ ਵੀ ਬਣਾ ਦਿੰਦੇ ਹਾਂ ਜੀ।
ਲੈ ਵੀ ਬਾਈ ਹੁਣਾਂ ਕੋਲ ਪਹਿਲੀ ਤਾਂ ਗੱਲ ਇਹ, ਆਪਣਾ ਸਰਦਾਰ ਮੁੰਡਾ, ਸਿੰਘ ਸਰਦਾਰ ਮੁੰਡਾ, ਤੇ ਫਿਰ ਹੱਥੀਂ ਮਿਹਨਤ ਕਰਨ ਵਾਲਾ, ਹੱਥੀਂ ਕਿਰਤ ਕਰਨ ਵਾਲਾ ਇਨਸਾਨ ਆ। ਤੁਸੀਂ ਸਪੋਰਟ ਕਰਨੀ ਆ। ਬੰਦੇ ਜਮਾਂ ਹੀ ਜਾਇਜ਼ ਰੇਟ, ਜੈਨੂਅਨ ਰੇਟ ਤੇ ਕੰਮ ਕਰਦੇ ਆ। ਮਤਲਬ ਠੀਕ ਆ, ਕਮਾਈ ਕਰਨੀ ਗੱਲ ਵੱਖਰੀ ਹੁੰਦੀ ਆ, ਲੁੱਟ ਮਾਰ ਕਰਨੀ ਗੱਲ ਵੱਖਰੀ ਹੁੰਦੀ ਆ। ਇਹ ਬੰਦੇ ਜੈਨੂਅਨ ਰੇਟ ਤੇ ਕੰਮ ਕਰਦੇ ਆ। ਜੇ ਕਿਸੇ ਵੀ ਸੱਜਣ ਨੇ ਕੰਮ ਕਰਾਉਣਾ ਹੋਇਆ ਤਾਂ ਬਾਈ ਹੁਣਾਂ ਦਾ ਨੰਬਰ ਆ ਜਿਹੜਾ ਸਕਰੀਨ ਤੇ ਦਿਸ ਰਿਹਾ। ਇੱਕ ਬਾਈ ਮੈਨੂੰ ਐਡਰੈਸ ਬੋਲ ਦੇ ਵੀ ਜੇ ਕਿਸੇ ਬੰਦੇ ਨੇ ਤੁਹਾਡੇ ਕੋਲੇ ਆਉਣਾ ਹੋਵੇ ਤਾਂ ਕਿਹੜੇ ਐਡਰੈਸ ਤੇ ਬੰਦਾ ਤੁਹਾਡੇ ਕੋਲੇ ਪਹੁੰਚੇ।
ਐਡਰੈਸ ਜੀ ਸਾਡਾ ਪਿੰਡ ਬੀਰੂ ਵਾਲਾ ਗੁੜਾ, ਸਰਸੇ ਤੋਂ ਵੀ 18 ਕਿਲੋਮੀਟਰ ਤੇ ਕਾਲਿਆਂ ਵਾਲੀ ਤੋਂ ਵੀ ਤੇ ਸਰਦੂਲਗੜ੍ਹ ਤੋਂ ਵੀ।
ਜੀ ਠੀਕ ਹੈ।
ਅਸੀਂ ਵਿਚਾਲੇ ਪਿੰਡ ਦੇ ਬੈਠੇ ਹੈਗੇ ਤੇ ਸਾਡੇ ਕੋਲੇ ਆਸੇ-ਪਾਸੇ ਦੇ ਜੇ ਹੁਣ ਕੋਈ ਸ਼ੋਰੂਮ ਬਣਦਾ ਜਾਂ ਕੋਈ ਕੈਫੇ ਹੋਟਲ ਵਗੈਰਾ ਕੁਝ ਵੀ ਬਣਦਾ ਜੀ, ਤਾਂ ਉਹ ਸਾਰੇ ਸ਼ਹਿਰਾਂ 'ਚ ਹੀ ਬਣਦੇ ਆ, ਪਿੰਡ 'ਚ ਕੁਝ ਨਹੀਂ ਬਣਦਾ। ਤਾਂ ਸਾਡੇ ਕੋਲੇ ਜਿੰਨੇ ਗਾਹਕ ਹੈਗੇ ਉਹ ਸਾਰੇ ਸ਼ਹਿਰ ਤੋਂ ਚੱਲ ਕੇ ਪਿੰਡ 'ਚ ਆਉਂਦੇ ਨੇ, ਨਹੀਂ ਲੋਕੀ ਪਿੰਡ 'ਚੋਂ ਚੱਲ ਕੇ ਸ਼ਹਿਰ 'ਚ ਜਾਂਦੇ ਨੇ ਕੰਮ ਕਰਾਉਣ ਲਈ, ਸਾਡੇ ਕੋਲੇ ਪਿੰਡ ਦੇ ਵਿੱਚ ਆਉਂਦੇ ਨੇ।
ਪਿੰਡ 'ਚ ਆਉਂਦੇ। ਹੂੰ। ਪਿੰਡ ਚ ਆਉਂਦੇ ਆ।
ਹਾਂਜੀ
ਹੂੰ। ਤੇ ਲੈ ਵੀ ਸੱਜਣੋ, ਜੇ ਕੋਈ ਵੀ ਬੰਦਾ ਸ਼ੋਰੂਮ ਪਾ ਰਿਹਾ, ਕੈਫੇ ਪਾ ਰਿਹਾ, ਰੈਸਟੋਰੈਂਟ ਪਾ ਰਿਹਾ, ਜਾਂ ਉਹਨੂੰ ਥੋੜ੍ਹਾ ਜਿਹਾ ਰੈਨੋਵੇਟ ਕਰ ਰਿਹਾ, ਉਹਨੇ ਰੈਕ ਰੂਕ ਚੇਂਜ ਕਰਨੇ ਆ, ਸਿਸਟਮ ਚੇਂਜ ਕਰਨਾ, ਤਾਂ ਬਾਈ ਹੁਣਾਂ ਦੇ ਨਾਲ ਸਲਾਹ ਜ਼ਰੂਰ ਕਰ ਲਿਓ। ਇੱਕ ਵਾਰ ਫੋਨ ਲਾ ਕੇ ਬਾਈ ਹੁਣਾਂ ਤੋਂ ਰੇਟ ਰੂਟ ਜ਼ਰੂਰ ਪੁੱਛ ਲਿਓ।
ਮਾਡਲ ਜ਼ਰੂਰ ਮੰਗਾ ਲਿਓ, ਕਦੇ ਇਹ ਨਾ ਹੋਵੇ ਵੀ ਜਿਹੜਾ ਮਿਸਤਰੀ ਦੇ ਦਿਮਾਗ 'ਚ ਆ ਜੇ ਤੁਹਾਡੇ ਉਹੀ ਲਾ ਦੇ ਤੇ ਉਸ ਤੋਂ ਬਾਅਦ ਤੁਸੀਂ ਕਹੋਗੇ ਯਾਰ ਪੈਸੇ ਤਾਂ ਲੱਗੇ ਸੀ, ਇੰਨੇ ਪੈਸਿਆਂ 'ਚ ਆਹ ਚੀਜ਼ ਬਣ ਜਾਣੀ ਸੀ, ਉਹ ਨਾ ਗੱਲ ਰਹਿ ਜੇ ਮਨ 'ਚ, ਹਨਾ?
ਹਾਂਜੀ।
ਤੇ ਤੁਸੀਂ ਬਾਈ ਹੁਣਾਂ ਨੂੰ ਫੋਨ ਕਰ ਲਿਓ, ਤੁਹਾਡੇ ਮਨ ਦੇ ਭੁਲੇਖੇ ਦੂਰ ਕਰ ਦੇਣਗੇ ਤੇ ਜਿਹੜਾ ਮਗਰੋਂ ਪੈਸਾ ਲਾਏ ਤੋਂ ਮਗਰੋਂ ਤੁਹਾਡੇ ਮਨ 'ਚ ਧੁੜਕੂ ਜਿਹਾ ਨਹੀਂ ਰਹੂਗਾ ਕਿ ਯਾਰ ਕਿਤੇ ਬਾਈ ਨੂੰ ਫੋਨ ਕੀਤਾ ਹੁੰਦਾ ਤਾਂ ਗੱਲ ਬਣ ਜਾਣੀ ਸੀ, ਹਨਾ?
ਹਾਂਜੀ।
ਜਿਹੜੇ ਕਰਾ ਹਟੇ ਉਹਨਾਂ ਦੇ ਮਨ 'ਚ ਤਾਂ ਰਹਿ ਜੂਗੀ ਗੱਲ, ਪਰ ਜਿਨ੍ਹਾਂ ਨੇ ਕਰਾਉਣਾ ਉਹਨਾਂ ਦੇ ਮਨ 'ਚ ਨਹੀਂ ਰਹੂਗੀ। ਬਾਈ ਦਾ ਨੰਬਰ ਆ ਜਿਹੜਾ ਉਹ ਨੋਟ ਕਰਕੇ ਰੱਖ ਲਓ।